ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਬਸੰਤ ਪੰਚਮੀ ਦਾ ਜਿਹੜਾ ਇੱਕ ਫੈਸਟੀਵਲ ਆ, ਉਹਨੂੰ ਸੈਲੀਬ੍ਰੇਟ ਕਰਨ ਵਾਸਤੇ ਆਏ ਸੀ ਜੀ ਸਿਮਰ ਦੇ ਪਿੰਡ, ਜੋ ਹੈਗਾ ਜੀ ਬਹਿਮਣ ਕੌਰ ਸਿੰਘ ਵਾਲਾ, ਤਲਵੰਡੀ ਸਾਬੋ ਦੇ ਕੋਲ ਹੈ। ਤੇ ਸਾਡਾ ਇਹ ਮਤਲਬ ਅਸੀਂ ਨਵੇਂ ਨਵੇਂ ਵਲੌਗਰ ਬਣੇ ਕਰਕੇ ਨਾ ਅਸੀਂ ਭੁੱਲ ਗਏ ਵੀ ਰੈਸਪੀ ਜਦੋਂ ਸਟਾਰਟ ਹੋਈ ਅਸੀਂ ਉਦੋਂ ਵਲੌਗ ਬਣਾਉਣਾ ਸਟਾਰਟ ਕਰ ਲਈਏ। ਤਾਂ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਮੈਦੇ ਦੇ ਵਿੱਚ ਆਪਾਂ ਇਸ ਤੋਂ ਪਹਿਲਾਂ ਬਸ ਕੱਲਾ ਨਾ ਉਹਦਾ ਬੁਰਾਦਾ ਪਾਇਆ ਸੀ ਕੋਕੋਨਟ ਦਾ, ਹਾਂ, ਨਾਰੀਅਲ ਦਾ ਬੁਰਾਦਾ ਪਾ ਕੇ ਮੈਦੇ ਦੇ ਵਿੱਚ, ਉਸ ਤੋਂ ਬਾਅਦ ਆਪਾਂ ਇਹਨੂੰ ਤੇਲ ਦੇ ਵਿੱਚ ਝੱਸ ਰਹੇ ਹਾਂ।
ਨਾਰੀਅਲ ਦਾ।
ਤਾਂ ਇੱਥੋਂ ਤੱਕ ਜਾਣਕਾਰੀ ਸੀਗੀ।
ਇਲਾਇਚੀ ਪਾਊਡਰ ਵੀ ਪਾਇਆ।
ਹਾਂ, ਇਲਾਇਚੀ ਪਾਊਡਰ ਵੀ ਪਾਇਆ, ਇਲਾਇਚੀ ਪਾਊਡਰ ਵੀ ਪਾਇਆ। ਤੇ ਹੁਣ ਆਪਾਂ ਇਹਨੂੰ ਆਟੇ ਨੂੰ, ਜਿਹੜਾ ਮੈਦਾ ਸੀ ਨਾ, ਉਹਨੂੰ ਆਪਾਂ ਤੇਲ ਨਾਲ ਝੱਸ ਰਹੇ ਹਾਂ ਤਾਂ ਕਿ ਮੱਠੀਆਂ ਜਿਹੜੀਆਂ ਹੈਗੀਆਂ ਉਹ ਸੌਫਟ ਬਣਨ, ਕ੍ਰਿਸਪੀ ਬਣਨ।
ਕ੍ਰਿਸਪੀ।
ਤੇ ਬਾਕੀ ਅਗਲੀ ਕਾਰਵਾਈ ਬਾਅਦ ਚ ਦੱਸਦੇ ਹਾਂ
ਕਿਵੇਂ ਬਣਦੀਆਂ ਨੇ, ਸਹੀ ਸਾਬਤ ਹੁੰਦਾ ਕਿ ਗਲਤ ਹੁੰਦਾ।
ਕਿਉਂਕਿ ਦੀਦੀ ਨੇ ਤਾਜੀ ਤਾਜੀ ਰੈਸਪੀ ਸਿੱਖੀ ਸੀ, ਅਸੀਂ ਉਹ ਟਰਾਈ ਕਰ ਰਹੇ ਹਾਂ ਘਰੇ। ਫਿਰ ਅਸੀਂ ਦੇਖਦੇ ਹਾਂ ਵੀ ਸਕਸੈਸਫੁਲ ਹੁੰਦਾ ਕਿ ਨਹੀਂ ਹੁੰਦਾ, ਫਿਰ ਤੁਹਾਨੂੰ ਦੱਸਾਂਗੇ। ਜਾਂ ਫਿਰ ਤਾਂ ਸਾਰਾ ਕੁਝ ਸਹੀ ਬਣ ਜਾਊਗਾ।
ਹਾਂ, ਗੁੜ ਦੀ ਵੀ ਕਾਰਵਾਈ ਕਰਤੀ ਸਾਡੀ ਮੰਮੀ ਨੇ।
ਹਾਂ,
ਉਹ ਵਿੱਚ ਨਾ ਦੇਸੀ ਖੰਡ ਹੀ ਪਾਤੀ ਗੁੜ ਉਬਲੇ ਦੇ, ਤੇ ਹੁਣ ਉਹ ਸੰਘਣੀ ਹੋ ਗਈ।
ਉਹ ਸੰਘਣੀ ਹੋ ਗਈ, ਜਾਂ ਤਾਂ ਉਹਦੀ ਜੇ ਤਾਂ ਬਣ ਗਈ ਉਹਦੀ ਚਾਸ਼ਨੀ, ਫਿਰ ਤਾਂ ਉਹਨੇ ਕਾਸੇ ਵਿੱਚ ਦੀ ਨਹੀਂ ਨਿਕਲਣਾ ਸੀ, ਉਹਨੂੰ ਪੁਣ ਨਹੀਂ ਸਕਦੇ। ਫਿਰ ਅਸੀਂ ਨਵੀਂ ਨਵੀਂ ਰੈਸਪੀ ਸਿੱਖੀ ਸੀ, ਸਾਨੂੰ ਪਤਾ ਨਹੀਂ ਸੀਗਾ। ਤੇ ਬਾਕੀ ਜੇ ਤਾਂ ਸਾਡਾ ਗੁੜ ਨਿਕਲ ਗਿਆ ਛਾਨਣੀ ਵਿੱਚ ਦੀ, ਫਿਰ ਤਾਂ ਸਾਡਾ ਜਿਹੜਾ ਇਹ ਰੈਸਪੀ ਆ ਸਕਸੈਸਫੁਲ ਹੈ।
ਨਹੀਂ, ਫਿਰ ਦੁਬਾਰੇ ਗੁੜ ਬਾਲਣਾ ਪਊ।
ਨਹੀਂ, ਫਿਰ ਅਸੀਂ ਦੁਬਾਰੇ ਗੁੜ ਵਾਲਾਂਗੇ। ਇਹ ਮੈਦਾ ਕਿੰਨਾ ਹੈ?
3 ਕਿਲੋ।
3 ਕਿਲੋ ਮੈਦਾ ਹੈ, ਉਹਦੇ ਵਿੱਚ ਕਿਲੋ ਦੇਸੀ ਖੰਡ, ਕਿਲੋ ਦੇਸੀ ਖੰਡ, ਕਿਲੋ ਗੁੜ। ਤੇ ਬਾਕੀ ਦੇਖਦੇ ਆ ਫਿਰ।
ਕਿਉਂਕਿ ਅਸੀਂ ਮਿੱਠਾ ਜ਼ਿਆਦਾ ਪਸੰਦ ਕਰਦੇ ਹਾਂ, ਤਾਂ ਅਸੀਂ ਮਿੱਠੀਆਂ ਬਣਾਉਣੇ ਆ, ਨਹੀਂ ਤਾਂ ਅੱਧ ਦੀ ਚੀਜ਼ ਪੈਂਦੀ ਹੁੰਦੀ ਆ।
ਹਾਂ, ਅਸੀਂ ਮਿੱਠਾ ਜ਼ਿਆਦਾ
ਚੱਲ ਫਿਰ ਤਾਂ ਵਧੀਆ, ਜੇ ਲੰਘ ਜੇ ਤਾਂ।
ਗਰਮ ਹੋ ਗਿਆ ਤਾਂ ਲੰਘ ਜੂ। ਜਦਾ ਲਾ ਨਹੀਂ ਪਤਾ ਕੰਸਿਸਟੈਂਸੀ ਨਾ ਐ ਜੇ ਹੋਵੇ, ਬਸ ਇਹ ਚ ਇੰਨਾ ਕੁ ਆਟਾ, ਮਤਲਬ ਤੇਲ ਹਾਂ ਇੰਨਾ ਕੁ ਹੋਣਾ ਚਾਹੀਦਾ ਐ ਜੇ।
ਜੁੜਨਾ ਚਾਹੀਦਾ। ਉਹ ਇਹਦੇ ਵਿੱਚ ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ, ਪਰ ਭਾਈ ਸਾਡੇ ਦੇਸੀ ਘਿਓ ਦੀ ਸ਼ਾਰਟੇਜ ਹੋਈ ਪਈ ਆ, ਅਸੀਂ
ਪਸ਼ੂ ਦੁੱਧੋਂ ਹਟੇ ਹੋਏ ਨੇ।
ਤੇਲ ਗਰਮ ਕਰਕੇ ਪਾਇਆ ਸੀ, ਕਿਉਂਕਿ ਆਪਾਂ ਮੱਠੀਆਂ ਦੇ ਵਿੱਚ ਆਪਾਂ ਹੀ ਪਾਉਣੇ ਹੁੰਦੇ ਆ।
ਇੰਨੀ ਬੇਇੱਜ਼ਤੀ ਤਾਂ ਨਾ, ਇੰਨੀ ਆਪਦੀ ਆਪ ਬੇਇੱਜ਼ਤੀ ਵੀ ਆਪਦੀ ਤਾਂ ਨਾ।
ਤੇ ਜਿਹੜਾ ਸਾਡਾ ਗੁੜ ਵਾਲਾ ਮਸਲਾ ਸੀ ਉਹ ਸੋਲਵ ਹੋ ਗਿਆ। ਮੈਂ ਦੀਦੀ ਨੂੰ ਕਿਹਾ ਨਾ, ਮੈਂ ਕਿਹਾ ਇੰਨੇ ਐਕਸਪੀਰੀਅੰਸ ਵਾਲਾ ਬੰਦਾ, ਮੈਂ ਕਿਹਾ ਐਂ ਪੰਗਾ ਨਹੀਂ ਲੈਂਦਾ ਹੁੰਦਾ।
ਆਪਦੀ ਬੇਇੱਜ਼ਤੀ ਆਪ ਹੀ ਤਾਂ।
ਮੈਂ ਕਿਹਾ ਵੀ ਉਹਨਾਂ ਨੇ ਕਿਤੇ ਵੇਖਿਆ ਹੀ ਹੋਣਾ ਹਨਾ ਵੀ ਗੁੜ ਦੀ ਚਾਸ਼ਨੀ ਦੇ ਵਿੱਚ ਐ ਖੰਡ ਪਾਉਣੀ, ਤੇ ਮੈਂ ਕਿਹਾ ਫੇਰ ਹੀ ਉਹਨਾਂ ਨੇ ਪੰਗਾ ਲੈਤਾ, ਨਹੀਂ ਐ ਕੌਣ ਪੰਗਾ ਲੈਂਦਾ ਹੁੰਦਾ, ਐਕਸਪੀਰੀਅੰਸ ਵਾਲੇ ਬੰਦੇ ਆ ਭਾਈ ਉਹ।
ਆਪਦੀ ਬੇਇੱਜ਼ਤੀ ਆਪ ਹੀ ਨਾ ਕਰੋ ਬਾਈ, ਫਿਰ ਵਧੀਆ।
ਉਹ ਤਾਂ ਫਿਰ ਹੋ ਜਾਂਦੀ, ਅਸੀਂ ਸੱਚਾਈ ਦੱਸਦੇ ਆ ਵੀ ਭਾਈ ਸਾਡਾ ਬਜਟ ਤੇਲ ਵਾਲਾ ਗਾ, ਤੁਹਾਡਾ ਬਜਟ ਦੇਸੀ ਘਿਓ ਵਾਲਾ ਹੋਇਆ, ਤੁਸੀਂ ਦੇਸੀ ਘਿਓ ਪਾ ਸਕਦੇ ਹੋ।
ਹਾਂ, ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ। ਲੈ ਬਾਈ, ਤੂੰ ਗੁੰਨ ਲੈਣੀ ਹੁੰਦੀ ਆਟਾ ਇਹਦੇ ਵਾਲਾ?
ਨਹੀਂ ਬਈ, ਮੈਂ ਤਾਂ ਪਹਿਲੀ ਵਾਰ ਮੱਠੀਆਂ ਵੇਖ ਰਹੀ ਹਾਂ, ਮੈਂ ਤਾਂ ਰੈਸਪੀ ਤੁਹਾਡੀ ਪਹਿਲੀ ਵਾਰ ਵੇਖ ਰਹੀ ਹਾਂ ਬਾਈ, ਮੈਂ ਨਹੀਂ ਗੁੰਨਿਆ ਕਦੇ।
ਆ ਜਾ ਮੰਮੀ ਫਿਰ, ਕਿਵੇਂ ਦੀ ਗੁੰਨਣਾ ਹੁੰਦਾ ਇਹਦਾ ਗੁੰਨ ਤਾਂ ਮੈਂ ਵੀ
ਥੋੜਾ ਪਾਣੀ ਨਿਕਲ ਗਿਆ ਨਾ, ਬਸ ਇਹ ਚ ਮੁੱਠੀ ਨਹੀਂ ਬੰਨਣੀ, ਐਂ ਪੈਣਾ।
ਫਿਰ ਬਾਈ ਆ ਜਾ, ਮੈਨੂੰ ਨਹੀਂ ਪਤਾ ਕੁਛ ਹੋਰ ਨਾ ਹੋਵੇ।
ਅੱਛਾ, ਫੇਰ ਨਹੀਂ ਬਈ, ਫੇਰ ਨਹੀਂ ਪੰਗਾ ਲੈਂਦੇ ਅਸੀਂ। ਤਾਂ ਮੈਂ ਤਾਂ ਭੁੱਲ ਕੇ ਮੁੱਕੀ ਦੇ ਦੂੰਗੀ।
ਐਂ ਦਿੱਤਾ ਥੋੜਾ ਥੋੜਾ ਜਿਹਾ ਲੋਟ
ਕੋਸਾ ਜਿਹਾ ਕਰ ਲਓ।
ਬਸ ਹੁਣ ਤਾਂ ਹੋ ਗਿਆ ਇੱਕ ਜਾਨ ਹਨਾ।
ਹਾਂ, ਮਿਕਸ ਹੋ ਗਿਆ, ਕੋਈ ਡਲੀ ਡੁਲੀ ਨਹੀਂ ਹੈਗੀ।
ਜੇ ਮੈਂ ਤਾਂ ਖਰਾਬ ਹੋ ਗਿਆ ਫੇਰ।
ਚੱਲ ਕੋਈ ਨਾ, ਦੇਖੀ ਜਾਓ ਫਿਰ।
ਹਾਂਜੀ, ਇੱਧਰ ਆਪਣਾ ਆਟਾ ਗੁੰਨਿਆ ਜਾ ਰਿਹਾ, ਜੋ ਕਿ ਕੱਲੀਆਂ ਉਂਗਲਾਂ ਉਂਗਲਾਂ ਨਾਲ ਗੁੰਨਿਆ ਜਾ ਰਿਹਾ।
ਇੱਕਦਮ ਤਾਂ ਨਹੀਂ ਸਾਰੀਆਂ ਚੀਜ਼ਾਂ ਪਾਈ
ਇਹਨੂੰ ਕਦੇ ਵੀ ਇੱਦਾਂ ਮੁੱਠੀ ਨਾਲ ਨਹੀਂ ਗੁੰਨੀਦਾ ਹੁੰਦਾ, ਵੀ ਜਿਵੇਂ ਆਪਾਂ ਆਟੇ ਨੂੰ ਐ ਘੁੱਟ ਜੇ ਲੈਂਦੇ ਹੁੰਦੇ ਹਾਂ ਨਾ ਹੱਥ 'ਚ, ਉਸ ਤਰ੍ਹਾਂ ਨਹੀਂ।
ਜਾਂ ਦੇਖ ਲੈ।
ਕੱਲੀਆਂ ਉਂਗਲਾਂ ਉਂਗਲਾਂ ਮਾਰ ਕੇ ਇੱਕ ਵਾਰ ਇਹਨੂੰ ਐਂ ਸੈੱਟ ਹੋਣ ਵਾਸਤੇ ਰੱਖ ਦੇਣਾ, ਕਿਉਂਕਿ ਜੇ ਆਪਾਂ ਉਵੇਂ ਮੁੱਠੀ ਨਾਲ ਗੁੰਨਾਂਗੇ ਤਾਂ ਇਹਦੇ ਵਿੱਚ ਗੰਢਾਂ ਪੈ ਜਾਂਦੀਆਂ ਨੇ। ਜਦੋਂ ਆਪਾਂ ਇਹਨੂੰ ਐਂ ਕੇਰਾਂ ਇਕੱਠਾ ਕਰਕੇ ਰੱਖਤਾ, ਬਾਅਦ 'ਚ ਮੁੱਕੀ ਦੇਵਾਂਗੇ ਜਦੋਂ ਇਹ ਸੈੱਟ ਹੋ ਗਿਆ। ਹਾਂਜੀ, ਦੂਜੇ ਪਾਸੇ ਮੱਠੀਆਂ ਤੇ ਇੱਧਰ ਹੋ ਰਹੀ ਹੈ ਪਕੌੜਿਆਂ ਦੀ ਤਿਆਰੀ। ਬਾਕੀ ਆਪਾਂ ਆਲੂ ਵਗੈਰਾ ਤੇ ਧਨੀਆ ਵਗੈਰਾ ਤਾਂ ਅਸੀਂ ਕਰ ਲਿਆ ਸੀ ਰੈਡੀ। ਹੁਣ
ਹੁਣ ਅਸੀਂ ਪਾਲਕ ਪਾਵਾਂਗੇ।
ਜੀ, ਹੁਣ ਮੈਂ ਲੱਗੀ ਪਾਲਕ ਪਾਉਣ, ਉਹਦੇ ਵਾਂਗੂ। ਹੁਣ ਮੈਂ ਲੱਗੀ ਪਾਲਕ ਪਾਉਣ। ਇਹ ਤੁਹਾਡੇ ਲੱਗਦੀ ਹੈ ਪਾਲਕ?
ਖੇਤ ਹੈ ਸਾਡੇ।
ਆਰਗੈਨਿਕ ਚੀਜ਼ਾਂ ਪੈ ਰਹੀਆਂ ਨੇ, ਆਪਦੇ ਖੇਤ ਦੀ ਪਾਲਕ, ਆਪਦੇ ਖੇਤ ਦਾ ਧਨੀਆ। ਵਿੱਚ ਦੀ ਪਾਲਕ ਦੀ ਰੁੱਤ ਜੀ ਵਗ ਨਹੀਂ ਸੀ ਗਈ, ਸਾਡੇ ਤਾਂ ਖਰਾਬ ਹੋ ਗਈ ਸੀ।
ਨਹੀਂ, ਸਾਡੇ ਤਾਂ ਹਜੇ ਹੈਗਾ ਗਾ, ਲੱਗਿਆ ਪਿਆ, ਬਹੁਤ ਹੋਇਆ ਪਿਆ।
ਸਦਾ ਬਹਾਰ। ਤੁਹਾਡੇ ਇੱਧਰ ਦੇ ਇਹਦਾ ਮਤਲਬ ਬਾਣ ਵਧੀਆ ਬਈ, ਫਿਰ ਤਾਂ ਹੀ ਤੁਹਾਡੇ ਨਰਮਾ ਹੋਈ ਜਾਂਦਾ ਹਨਾ।
ਹੂੰ
ਸਾਡੇ ਉੱਧਰ ਆਪਣੇ ਆਪਣੇ ਉੱਥੇ ਨਰਮਾ ਨਹੀਂ ਹੁੰਦਾ, ਘੱਟ ਹੁੰਦਾ।
ਹੂੰ ਨਰਮਾ ਘੱਟ ਹੁੰਦਾ ਸਾਡੇ, ਊਂ ਸਬਜ਼ੀ ਸੁਬਜੀ ਵੀ ਵਧੀਆ ਹੁੰਦੀ ਹੈ ਪਰ।
ਹਾਂ, ਸਾਡੇ ਸਬਜ਼ੀ ਬਹੁਤ ਘੱਟ ਹੁੰਦੀ ਹੈ ਬਈ। ਸਾਡੇ ਜਿਹੜਾ ਬਾਣ ਆ ਨਾ, ਰੇਸਲਾ ਬਾਣ ਆ, ਉਹਦੇ ਕਰਕੇ ਉਹੇ ਜਿਹੀਆਂ ਸਬਜ਼ੀਆਂ ਹੀ ਹੁੰਦੀਆਂ ਜਿਹੜੀਆਂ ਨੂੰ ਉਹ ਝੱਲ ਸਕੇ ਬਾਣ।
ਹੂੰ ਬਸ ਬਹੁਤ ਹੈ ਇੰਨਾ ਕੁ, ਫਿਰ ਬਾਹਲੇ ਹੋਰ ਬਾਹਲੇ ਪਾਲਕ ਪਾ।
ਬਹੁਤਾ ਹਾਂ, ਸਾਗ ਚ ਪਾ ਲਿਓ ਤਾਂ ਕੰਮ ਆ ਹੀ ਜਾਣਾ।
ਹੂੰ ਇਹਦੇ ਨਾਲ ਘੈਂਟ ਬਣਦੇ ਆ ਪਾਲਕ ਨਾਲ।
ਇਹਦਾ ਟੇਸਟ ਵੱਖਰਾ ਹੀ ਆਉਂਦਾ ਵਿੱਚ।
ਨਾਲੇ ਆਇਰਨ ਮਿਲ ਜੂਗਾ, ਜੋ ਸਾਡੀ ਕਮਜ਼ੋਰ ਹੈ।
ਵਿਟਾਮਿਨ ਸੀ ਮਿਲ ਜੂਗਾ।
ਹਾਂ।
ਇਹ ਅੱਖਾਂ ਲਈ ਬਹੁਤ ਵਧੀਆ ਹੁੰਦਾ। ਊਂ ਤਾਂ ਇਹ ਡਾਇਰੈਕਟ ਤਾਂ ਖਾਧੀ ਨਹੀਂ ਜਾਂਦੀ ਹਨਾ, ਨਹੀਂ ਤਾਂ ਜੇ ਇਹ ਚੀਜ਼ਾਂ ਡਾਇਰੈਕਟ ਖਾਧੀਆਂ ਜਾਣ, ਇੰਨਾ ਜ਼ਿਆਦਾ ਇਹਦੇ 'ਚ ਪੋਸ਼ਕ ਤੱਤਵ ਨੇ ਵੀ।
ਇਹ ਜਦੋਂ ਮੇਰੀ ਨਾ ਦਾਦੀ
ਬਾਥੂ ਪਾ ਲਓ ਵਿੱਚ, ਬਾਥੂ ਵੀ ਪਿਆ ਹੈਗਾ।
ਅੱਛਾ, ਬਾਥੂ ਵੀ ਆ।
ਦਾਦੀ ਉਹ ਕਰਦੇ ਹੁੰਦੇ ਸੀ, ਉਹ ਨਾ ਇਹ ਨਾ ਪਾਲਕ ਜਦੋਂ ਪੱਕ ਜੇ ਜਾਂਦਾ, ਇਹ ਯੈਲੋ ਜਿਹਾ ਹੋ ਜਾਂਦਾ, ਤੇ ਉਦੋਂ ਇਹਨੂੰ ਖਾ ਕੇ ਦੇਖੀ, ਉਦੋਂ ਇਹ ਥੋੜਾ ਜਿਹਾ ਮਿੱਠਾ ਟੇਸਟ ਦਿੰਦਾ ਹੁੰਦਾ।
ਹੂੰ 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 ਹੂੰ। ਹੁਣ ਤਾਂ ਇਹ ਥੋੜਾ ਹੋਰ ਤਰ੍ਹਾਂ ਦਾ ਟੇਸਟ ਹੈ ਇਹਦਾ ਹਨਾ।
ਹਾਂ ਹਾਂ, ਇਹਦਾ ਖਾਰਾ ਜਿਹਾ ਟੇਸਟ ਹੋਊਗਾ, ਫਿਰ ਨਾ ਪੀਲੇ ਜਿਹੇ ਪੱਤੇ ਕਰ ਜਾਂਦਾ ਜਦੋਂ, ਉਦੋਂ ਇਹ ਮਿੱਠਾ ਜਿਹਾ ਟੇਸਟ ਤੇ ਹੋਰ ਹੀ ਖੱਟ ਮਿੱਠਾ ਜਿਹਾ ਟੇਸਟ ਦੇਣ ਲੱਗ ਜਾਂਦਾ।
ਉਹ ਪਹਿਲਾਂ ਤਾਂ ਬੁੜੀਆਂ ਖਾ ਲੈਂਦੀਆਂ ਸੀ ਬਈ ਹਨਾ, ਕੱਚੇ ਔਲੇ ਖਾ ਲੈਂਦੀਆਂ ਉਹ।
ਹਾਂ, ਮੇਰੀ ਦਾਦੀ ਖਾਂਦੀ ਹੁੰਦੀ ਸੀ।
ਆਪਾਂ ਤਾਂ ਉਹ ਨਾ ਖਾਈਏ ਕੱਚੇ ਔਲੇ ਵੀ ਟੇਸਟ ਖਰਾਬ ਹੋ ਜੂ ਮੂੰਹ ਦਾ ਬਈ। ਫਿਰ ਪਈ ਪਏ ਵੀ ਤਾਂ ਹੀ ਵਧੀਆ ਏ। ਆਪਾਂ ਮੰਨ ਲਾ ਉਸ ਉਮਰ 'ਚ ਪਹੁੰਚ ਕੇ ਤਾਂ ਜਮੀ ਮੰਜਿਆਂ ਤੇ ਬਹਿ ਜਾਂਗੇ।
ਪਹੁੰਚਦੇ ਨਹੀਂ ਮੈਨੂੰ ਲੱਗਦਾ।
ਪਹੁੰਚਦੇ ਨਹੀਂ। ਹਾਂ, ਮੈਂ ਤਾਂ ਹੁਣ ਨੀ ਬਾਂਹ ਨਾਲ ਆਟਾ ਗੁੰਨਿਆ ਗਿਆ, ਹੁਣ ਇਹ ਗੁੰਨ ਰਹੇ ਨੇ, ਤੇ ਉਦੋਂ ਨੂੰ ਤਾਂ ਮੈਨੂੰ ਲੱਗਦਾ ਜਮਾਂ ਹੀ ਸਤਨਾਮ ਹੋ ਜੂਗੀ।
ਮੇਰੀ ਦਾਦੀ ਫਿਰ ਆਪਾਂ ਨੂੰ ਦਿੰਦੀ ਵੀ ਮਾਤ ਹੈ, ਮੇਰੀ ਦਾਦੀ ਐ ਹੈਗੀ ਆ।
ਹਾਂ, ਤੁਹਾਡੇ ਦਾਦੀ ਵਧੀਆ ਪਏ ਨੇ ਹਨਾ। ਇਸ ਉਮਰ 'ਚ ਤੂੰ ਦੇਖ ਲੈ, ਅੱਡੇ ਤੋਂ ਤੁਰ ਕੇ ਆਪਣੇ ਬੁਟੀਕ ਤੇ ਆਪੇ ਪਹੁੰਚ ਜਾਂਦੇ ਨੇ, ਤੇ ਆਪਾਂ ਨੂੰ ਐ ਹੁੰਦਾ ਲੈ ਕੇ ਜਾਏ ਸਕੂਟਰੀ ਤੇ।
ਨਹੀਂ, ਮੈਨੂੰ ਦੁਕਾਨ ਤੇ ਜਦੋਂ ਆਹ ਹੁੰਦਾ ਆਪਣਾ ਸਾਉਣ ਦਾ ਟਾਈਮ ਹੁੰਦਾ, ਮਹੀਨਾ ਸਾਉਣ ਦਾ, ਉਦੋਂ ਮੇਰੀ ਦਾਦੀ ਖੀਰ ਪੂੜੇ ਮੈਨੂੰ ਬਹੁਤ ਵਾਰੀ ਭੇਜਦੀ ਆ, ਬਣਾ ਕੇ ਦੁਕਾਨ ਤੇ ਭੇਜ ਦਿੰਦੀ ਹੈ।
ਹੂੰ ਹੂੰ। ਅੱਛਾ, ਇਹ ਆਹਰ ਨਾ ਪਹਿਲਾਂ ਵਾਲੀਆਂ ਬੁੜੀਆਂ 'ਚ ਹੀ ਹੈ, ਹੁਣ ਨਹੀਂ ਹੈਗਾ।
ਹੋ ਗਿਆ ਰੈਡੀ। ਅੱਛਾ, ਇਹ ਆਟੇ ਨੂੰ ਮੁੱਕੀ ਨਹੀਂ ਦੇਈਦੀ ਹੈ?
ਜਿਵੇਂ ਕਿ ਮਾੜਾ ਜਿਹਾ ਕਾੜਾ ਹੋ ਗਿਆ ਨਾ, ਜਦੋਂ ਫੇਰ ਦੇਵਾਂਗੇ।
ਅੱਛਾ, ਓਕੇ ਓਕੇ।
ਇਹ ਕੱਸਿਆ ਜਾਊਗਾ।
ਅੱਛਾ, ਇਹ ਆਪੇ ਕੱਸਿਆ ਜਾਊਗਾ।
ਕੱਸਿਆ ਜਾਊਗਾ, ਕੱਸਿਆ ਜਾਊਗਾ ਇਹ ਥੋੜਾ ਨਾ ਗੁੜ ਹੁਣ ਠਰ ਜੂਗਾ।
ਅੱਛਾ, ਜਿਵੇਂ ਜਿਵੇਂ ਗੁੜ ਠਰੀ ਜਾਊ, ਇਹ ਉਹ ਹੋਈ ਜਾਊਗਾ।
ਹਾਂ,
ਤੇ ਇੱਧਰ ਕੋਸ਼ਿਸ਼ਾਂ ਨੇ ਚੁੱਲ੍ਹੇ 'ਚ ਅੱਗ ਮਚਾਉਣ ਦੀਆਂ, ਕਿਉਂਕਿ ਚੁੱਲ੍ਹੇ 'ਚ ਅੱਗ ਕਦੇ ਮਚਾਈ ਨਹੀਂ। ਹੁਣ ਸਾਡੇ ਨਰਮੇ ਹੋਣੋਂ ਜਿਉਂ ਹਟ ਗਏ ਇੱਧਰ, ਤੇ ਹੁਣ ਛਟੀਆਂ ਬਾਲਣ ਹੁੰਦਾ ਨਹੀਂ, ਤੇ ਚੁੱਲ੍ਹੇ 'ਚ ਅੱਗ ਕਦੇ ਮਚਾਈ ਨਹੀਂ, ਤੇ ਬਹੁਤ ਟਾਈਮ ਬਾਅਦ ਅੱਗ ਮਚਾ ਰਹੇ ਹਾਂ।
ਲਾਓ ਗਰਮ ਨਹੀਂ ਹੁੰਦਾ।
ਉਹ ਕਰਨਾ ਹੈ ਦੇਣਾ ਹੈ।
ਹੁਣ ਪੈਣ ਲੱਗਿਆ ਤੇਲ।
ਹੁਣ ਪੈਣ ਲੱਗਿਆ ਤੇਲ, ਹੁਣ ਮੈਂ ਲੱਗੀ ਅੱਗ ਲਾਉਣ। ਅੱਗ ਤਾਂ ਆਲਰੇਡੀ ਮਿੰਟਾਂ 'ਚ ਮੱਚ ਪਈ। ਬਹੁਤ ਚਿਰ ਬਾਅਦ ਨਰਮੇ ਦੀਆਂ ਛਟੀਆਂ ਤੋੜੀਆਂ ਨੇ, ਕਿਉਂਕਿ ਜਿਹੜੇ ਸਾਲ ਮਿਲੀ ਬੱਗ ਪਿਆ ਸੀ ਨਾ, ਉਸ ਤੋਂ ਬਾਅਦ ਅਸੀਂ ਤਾਂ ਨਰਮਾ ਬੀਜਿਆ ਨਹੀਂ। ਤੇ ਪਰ ਇੱਧਰ ਬਹਿਮਣ ਕੌਰ ਸਿੰਘ ਵਾਲੇ ਵਾਲੇ ਲੋਕ ਹਲੇ ਬੀਜਦੇ ਆ, ਇੱਧਰ ਹਲੇ ਹੁੰਦਾ ਹੈ। ਸਾਡੇ ਨਰਮਾ ਹੁਣ ਹਟ ਗਿਆ ਸੀ। ਤਾਂ ਜਦੋਂ ਬਾਲਣੀ ਹੈ ਨਹੀਂ ਤਾਂ ਬੰਦਾ ਚੁੱਲ੍ਹੇ 'ਚ ਅੱਗ ਕਿਉਂ ਪਾਊਗਾ, ਹਨਾ? ਮੈਂ ਤਾਂ ਬਹੁਤ ਚਿਰ ਬਾਅਦ ਚੁੱਲ੍ਹੇ 'ਚ ਅੱਗ ਲਾਈ ਹੈ। ਉਹ ਤਾਂ ਵਧੀਆ, ਚੁੱਲ੍ਹੇ ਵਰਗੀ ਤਾਂ ਮੌਜ ਨਹੀਂ ਬਈ। ਟੇਸਟ ਬਦਲ ਜਾਂਦਾ ਹਨਾ ਚੁੱਲ੍ਹੇ ਦੀ ਰੋਟੀ ਦਾ ਤੇ ਗੈਸ ਦੀ ਰੋਟੀ ਦਾ।
ਮੈਂ ਤਾਂ ਸੇਕੀ ਜਾਂਦਾ ਸਿਆਲ ਦੇ ਮਹੀਨੇ ਜੇ ਚੁੱਲ੍ਹੇ 'ਚ ਅੱਗ ਪਾ ਕੇ ਤਾਂ ਪਾਣੀ ਨਹੀਂ ਫੁੱਕੀ ਜਾਂਦਾ, ਇਹ ਕਿੱਥੇ ਹੈ।
ਹਾਂ, ਬੰਦਾ ਹੱਥ ਹੀ ਸੇਕ ਲੈਂਦਾ ਬਈ। ਹੁਣ ਇਹ ਚੁੱਲ੍ਹਿਆਂ ਦੀ ਜਗ੍ਹਾ ਹੀਟਰਾਂ ਨੇ ਲੈ ਲਈ, ਨਾਲੇ ਸਕਿਨ ਖਰਾਬ ਕਰ ਦਿੰਦੇ ਆ ਹੀਟਰਾਂ ਦਾ ਸੇਕ।
ਉਧਰ ਸਾਡੇ ਵੱਡੀ ਭੱਠੀ ਲੱਗੀ ਹੈ, ਵੱਡਾ ਪੀਂਦਾ ਪਹਿਲੇ ਪਾਸੇ ਤੜਕੇ ਕਰਾ ਉੱਥੇ ਅੱਗ ਪਾ ਲੈਣੇ।
ਹਾਂ, ਆਹ ਤਾਂ ਵਧੀਆ ਏ।
ਤੇ ਦਾਣਾ ਦੂਣਾ ਪਾਉਣੇ ਆ ਜਦੋਂ, ਉਦੋਂ ਫਿਰ ਹੱਥ ਠਰ ਜਾਂਦੇ ਨੇ।
ਹਾਂ, ਨਾਲੇ ਸੇਕਿਆ ਜਾਂਦਾ ਤੁਰੇ ਫਿਰਦੇ।
ਲੰਘਣਾ ਸੇਕੀ ਜਾਂਦਾ, ਮੈਂ ਪਾਣੀ ਡੁੱਲਿਆ ਪਿਆ ਦਾਣੇ 'ਚ।
ਹਾਂ ਹਾਂ, ਤੁਹਾਡੇ ਘਰ ਦੀ ਆ?
ਹਾਂ।
ਜਿਹੜੇ ਜਿਹੜੇ ਬੰਦੇ ਅੱਜ ਮੈਨੂੰ ਦੇਖਣਗੇ ਹਨਾ, ਉਹ ਮੈਨੂੰ ਪਛਾਣ ਨਹੀਂ ਸਕਦੇ, ਕਿਉਂਕਿ ਮੈਂ ਘਰੇ ਬਿਲਕੁਲ ਹੀ ਐ ਰਹਿੰਦੀ ਹੁੰਦੀ ਆ ਸਿੰਪਲ, ਕਿਉਂਕਿ ਮੈਂ ਅੱਕੀ ਪਈ ਹੁੰਦੀ ਆ ਰੋਜ਼ ਰੋਜ਼ ਹਨਾ,
ਸੋਹਣਾ ਸੂਟ ਪਾ ਕੇ ਸੱਜ ਸਵਰ ਕੇ, ਸੋਹਣਾ ਸੂਟ ਪਾ ਕੇ ਸੱਜ ਸਵਰ ਕੇ ਉੱਥੇ ਬੁਟੀਕ ਜਾਂਦੇ ਨਾ, ਅੱਕੇ ਪਏ ਨੇ।
ਟੌਰਾਂ ਕੱਢ ਕੱਢ ਕੇ। ਹਾਂ, ਹੁਣ ਮੈਂ ਬਿਲਕੁਲ ਐ ਲੱਗਦੀ ਹਾਂ ਜਿਵੇਂ ਬਸ typical woman ਹਾਊਸ ਵਾਈਫ।
ਘਰੇਲੂ typical house wife ਜੀ। ਇਹ ਤੁਹਾਡੇ ਆਪ ਦਾ ਉਹ ਹੈ, ਆਪਦੀ ਸਰੋਂ?
ਹਾਂ ਹਾਂ ਹਾਂ, ਸਰੋਂ ਸਾਡੇ ਆਪ ਦੀ ਆ।
ਸਾਡੇ ਵੀ ਆਪਦੀ ਸਰੋਂ ਦਾ ਹੁੰਦਾ, ਚੜਦਾ ਅੱਖਾਂ ਨੂੰ ਤੇਲ ਹਨਾ।
ਆ ਸਾਡੀ ਮੰਮੀ ਨੇ ਆ ਦੇਖੋ ਇਹਦਾ ਜੁਗਾੜ ਲਾਇਆ ਹੋਇਆ ਤੇਲ ਕੱਢਣ ਨੂੰ।
ਆਹ ਵਧੀਆ ਹੈ, ਹਾਂ
ਇਹ ਅਸੀਂ ਇੱਥੇ ਐਂ ਟੰਗ ਕੇ ਢੱਕਣ ਡਾ ਦਿੰਨੇ ਆ, ਜਦੋਂ ਅਸੀਂ ਇਹਦਾ ਤੇਲ ਕੱਢਣਾ ਹੈ ਉਦੋਂ ਅਸੀਂ ਤੇਲ ਕੱਢ ਲੈਣਾ।
ਵਧੀਆ ਹੈ ਫਿਰ। ਇਹੀ ਤਾਂ ਜੁਗਾੜ ਹੈ, ਇਹ ਤਾਂ ਆਪਣੇ ਘਰੇਲੂ ਔਰਤਾਂ ਕੋਲੇ ਜੁਗਾੜ ਹੈ। ਵਾਰ-ਵਾਰ ਖਰਾਬ ਕਰਨ ਨਾਲੋਂ ਭਾਂਡਾ, ਮੁੜ ਕੇ ਉਹ ਇੱਕ ਖਰਾਬ ਭਾਂਡਾ ਤੇਲ ਵਾਲਾ ਸਾਰਾ ਪਾਣੀ ਠੰਡਾ ਕਰ ਦਿੰਦਾ।
ਹੋਰ ਪਾਣੀ ਠੰਡਾ ਕਰ ਦੇਣਾ, ਉਹ ਥਾਂ ਧਰਦੇ ਉਹ ਵੀ ਲਿਬੜ ਜਾਂਦੇ, ਕਣਕਾਂ ਠੰਡੀਆਂ ਹੋ ਜਾਂਦੀਆਂ।
ਹਾਂ ਹਾਂ।
ਮੰਮੀ ਆਲੇ ਤੇ ਸ਼ੋਭ ਕਿੱਡੇ ਕਿੱਡੇ ਗੱਪ ਮਾਰੀ, ਕਹਿੰਦੀ ਮੈਂ 100 ਪਤੰਗ ਲੁੱਟਿਆ ਫਿਰਦੀ ਆ।
ਹਾਂਜੀ। ਓ ਹੋ ਹੋ ਹੋ, ਨਹੀਂ ਪਤਾ ਹੈਪੀ ਬਰਥਡੇ ਨਹੀਂ ਸ਼ੁਭੂ ਸੱਚ।
ਭੁੱਲ ਗਈ, ਭੁੱਲ ਗਈ।
ਕੀ ਕਰੂਗੀ ਮੇਰੀ ਖੰਡ ਫਿਰ ਅੱਜ?
ਕਹਿੰਦਾ।
ਤੁਸੀਂ ਪਾਲਿਆ?
ਹਾਂ, ਤੇ ਫਿਰ ਤਾਂ ਕਰਕੇ ਸਾਡੀ ਗੱਲ ਮੰਨਦਾ ਹੈ। ਸਾਡੀ ਵੱਡੀ ਮੰਮੀ ਤੋਂ ਤਾਂ ਨਹੀਂ ਡਰਦਾ, ਮੈਂ ਤੇ ਜਗਮੋਹਨ ਤੋਂ ਬਹੁਤ ਡਰਦਾ ਹੈ।
ਜਿਹੜਾ ਇਹਨੂੰ ਜ਼ਿਆਦਾ ਝਿੜਕੇ ਨਾ, ਉਹਨਾਂ ਤੋਂ ਫਿਰ ਉਵੇਂ ਝਿੜਕ ਪੈ ਜਾਂਦੀ।
ਹਾਂ, ਸਾਡੀ ਵੱਡੀ ਮੰਮੀ ਵਰਗਾ ਇਹਨਾਂ ਨੂੰ ਤਾਂ ਇਹ ਦਵਾਲ ਨਹੀਂ, ਇਹਨਾਂ ਨੂੰ ਤਾਂ ਇਹ ਹੋਈ ਨਹੀਂ ਕਹਿਣ ਦਿੰਦਾ। ਪਰ ਅਸੀਂ ਜੇ ਐਂ ਕਹਿ ਦਈਏ ਵੀ ਰੈਕਸ ਬਹਿਣਾ ਕਿ ਨਾ ਜਾਂ ਮੁੜਦਾ ਕਿ ਨਾ, ਉਹਦੀ ਆ ਜਾਂਦਾ ਵਾਪਸ।
ਇਹਨਾਂ ਨੂੰ ਜਿਵੇਂ ਮਰਜ਼ੀ ਲਾ ਲਾ, ਉਵੇਂ ਲੱਗ ਜਾਂਦੇ ਆ। ਬਈ ਇਹ ਤਾਂ ਗਿੱਲੀਆਂ ਨੇ ਛਿੱਟੀਆਂ ਲੱਕੜਾਂ, ਇਹਨਾਂ ਨੇ ਸਗੋਂ ਦੂਜੀ ਅੱਗ ਵੀ ਬੁਝਾਤੀ ਆ ਰਹੀ, ਚੱਲ ਨਹੀਂ ਰਹੀ। ਮੈਨੂੰ ਤਾਂ ਐਂ ਸੀ ਸੁੱਕੀਆਂ।
ਜਗਮੋਹਣਾ ਕਿੱਥੋਂ ਲਿਆਤੀਆਂ ਆਹ ਲੱਕੜਾਂ? ਓ ਵਨ ਮਿਸਟੇਕ, ਨੂਣ ਮਿਰਚ ਨਹੀਂ ਪਾਇਆ। ਨੰਨੂ ਤੂੰ ਜੇਠੀ ਆ, ਪਰੇ ਹੋ ਜਾ।
ਜੇਠੀ।
ਬੋਲੀ ਨਾ, ਜੇਠਾ ਜਵਾਕ ਜਿੰਨਾ ਜ਼ਿਆਦਾ ਬੋਲਦਾ ਉਨਾ ਜ਼ਿਆਦਾ ਤੇਲ ਮੱਚਦਾ।
How much spicy, ਕਿੰਨਾ ਕੁ ਸਪਾਈਸੀ ਖਾਓਗੇ?
ਜਿੰਨਾ ਮਰਜ਼ੀ ਸਪਾਈਸੀ ਬਣਾ ਲਓ।
ਹੈ? ਚੱਲ ਕੋਈ ਨਾ, ਖੜ ਜਾਂਗੇ।
ਦੇਖੀ ਘਰ ਦਾ ਤੇਲ ਕਰਕੇ ਕਿੰਨਾ ਚੜਦਾ ਨਾ।
ਸਾਡਾ ਤੇਲ ਉਹ ਵੀ ਬਈ ਤਿੱਖਾ ਹੈਗਾ, ਪਤਾ ਨਹੀਂ ਕਿਉਂ।
ਹਾਂ, ਸਰੋਂ ਤੁਹਾਡੀ ਹੋ
ਹਾਂ, ਇਹ ਚ ਖਾ ਰਹੀ ਹੁੰਦੀ ਹੈ ਨਾ, ਇਹ ਵਿੱਚ ਖਾਲ ਜੀ ਰਹੀ ਹੁੰਦੀ ਹੈ।
ਹੈ ਨਾ, ਇਹ ਤਿੱਖਾ ਹੈਗਾ, ਇਹਦੀ ਸਬਜ਼ੀ ਵੀ ਘੈਂਟ ਬਣਦੀ ਹੈ। ਉਹ ਤੇਲ ਤਾਂ ਸਾਲਾ ਹੀ ਸਹੀ ਹੁੰਦਾ।
ਤਾਂਸ ਚੜਦੀ ਹੈ ਨਾ ਇਹਦੀ।
ਨਮਕ, ਮਿਰਚ, ਹਲਦੀ।
ਆਪਾਂ ਤਾਂ ਘਰਾਂ 'ਚ ਬੇਸਿਕ ਜਿਹੇ ਮਸਾਲੇ ਪਾਉਣੇ ਹੁੰਦੇ ਆ, ਆਪਾਂ ਕਿਹੜਾ ਸ਼ੈਫਾਂ ਵਾਂਗੂ ਫਲਾਨਾ ਪਾਊਡਰ ਤੇ ਧਮਕਾ ਪਾਊਡਰ, ਆਪਣੇ ਤਾਂ ਬੇਸਿਕ ਜਿਹੇ ਮਸਾਲੇ ਹੁੰਦੇ ਨੇ, ਨੂਣ, ਮਿਰਚ, ਮਸਾਲਾ, ਹਲਦੀ।
ਬਾਕੀ ਫਿਰ ਬਾਈ ਉਹਨੂੰ ਡਾਈਜੈਸਟ ਕਰਨਾ ਵੀ ਔਖਾ ਹੋ ਜਾਂਦਾ, ਕਿਉਂਕਿ ਘਰ ਦੀ ਚੀਜ਼ ਆਪਾਂ ਤਾਂ ਹੀ ਖਾਂਦੇ ਹੁੰਦੇ ਆ ਵੀ ਆਪਾਂ ਨੂੰ
ਹਾਂ, ਔਖਾ ਹੋ ਜਾਂਦਾ। ਵੀ ਇਹਦੇ 'ਚ ਬਾਹਲਾ ਲਟਰਮ ਪਟਰਮ ਨਾ ਪਾਈਏ, ਆਪਾਂ ਬੇਸਿਕ ਜਿਹੀਆਂ ਚੀਜ਼ਾਂ ਪਾਈਏ।
ਹਾਂ, ਅਸੀਂ ਸਾਰੀਆਂ ਚੀਜ਼ਾਂ ਨਮਕ, ਮਿਰਚ, ਹਲਦੀ ਹਨਾ, ਧਨੀਆ ਪਾਊਡਰ, ਮੇਥੀ ਦੀ ਤਾਂ ਜ਼ਰੂਰਤ ਨਹੀਂ, ਧਨੀਆ ਤੇ ਆ ਹੈਗਾ ਪਾਲਕ।
ਮੰਮਾ, ਸ਼ੈਫ ਤਾਂ ਪਕੌੜੇ ਦੇ ਵਿੱਚ ਚੀਜ਼ ਵੀ ਪਾ ਦਿੰਦੇ ਆ।
ਚੀਜ਼ ਵੀ ਪਾ ਲਾਂਗੇ ਪੁੱਤ, ਕੋਈ ਗੱਲ ਨਹੀਂ ਆਪਾਂ।
ਆਪਾਂ ਵਾਲੇ ਕੱਚੇ ਸ਼ੈਫਾਂ ਥੋੜੇ ਪੱਕੇ ਬਣ ਜਾਈਏ।
ਪਾਲਕ, ਧਨੀਆ, ਆਲੂ, ਹਰੀ ਮਿਰਚ, ਇਹ ਆਪਾਂ ਪਹਿਲਾਂ ਵਾਸ਼ ਕਰਕੇ ਰੱਖੇ ਹੋਏ ਸੀ ਗਾਇਸ ਵੀਰੇ।
ਗਾਇਸ ਵੀਰੇ।
ਕਿਤੇ ਕਹਿ ਦੋ ਸਿੱਧੇ ਹੀ ਚੱਕ ਦੇ।
ਹਾਂ, ਇਹ ਅਸੀਂ ਤਾਂ
ਅਸੀਂ ਹਾਈਜੀਨਿਕ ਲੈਵਲ ਪੂਰਾ ਮੇਨਟੇਨ ਕਰਦੇ ਹਾਂ।
ਬਿਲਕੁਲ। ਛਟੀਆਂ ਨੰਨੀ, ਛਟੀਆਂ ਲੈ ਕੇ ਆਓ ਇਹ ਦੋ।
ਲੈ ਕੇ ਆ ਤੈਨੂੰ ਰਾਜ।
ਲੈ ਤੈਨੂੰ ਬਰਾਂਡੇ ਤੇ ਹਾਂ ਹਾਂ, ਬਰਾਂਡੇ ਚਾਚੇ ਦਾ ਤਾਂ ਹੱਥ ਬਰਾਂਡੇ ਸੀ ਇੱਥੇ ਪਈਆਂ।
ਜਗਮੋਹਨ ਤੁਸੀਂ ਲੈ ਆਓ।
ਅੱਛਾ, ਤੁਸੀਂ ਆਪ ਕੁਕਿੰਗ ਕਾਕਿੰਗ ਘੱਟ ਕਰਦੇ ਹੋ?
ਕਰਦੀ ਬਹੁਤ ਘੱਟ ਆ।
ਤੁਹਾਡੇ ਆਲੂ ਪਕੌੜੇ ਪਕੌੜੇ ਤੁਸੀਂ ਬਣਾ ਕੇ ਖਾਂਦੇ ਨਹੀਂ?
ਨਾ।
ਪੂੜੇ ਪਕੌੜੇ ਕੁਛ ਨਹੀਂ ਖਾਂਦੇ ਬਣਾ ਕੇ ਸੀਜ਼ਨ ਟਾਈਮ? ਕਿਉਂ? ਸਾੜੀ ਮੈਂ ਤੂੰ ਖਾਣ ਪੀਣ ਵਾਲਾ ਤਾਂ ਮਧੂਕੀ ਕੱਢੀ ਰੱਖਦੀ ਆ। ਜਿਹੇ ਜੀ ਮਰਜ਼ੀ ਮੈਂ ਚੀਜ਼ ਬਣਾ ਲਾਂ, ਮੈਂ ਬਣਾਉਂਦੀ ਬਹੁਤ ਆ।
ਮੈਂ ਜਦੋਂ ਘਰੇ ਹੁੰਦੀ ਆ, ਉਹਦੇ ਨਾਲ ਤਾਂ ਟੀਕੇ ਨਾਲ ਟੀਕੇ
ਦੇਖ ਲੈ, ਨਾਲ ਚੀਜ਼ਾਂ ਬਣਾ ਕੇ ਖਵਾਉਣੀਆਂ ਨੇ।
ਬ੍ਰੈਡ ਬਣਾ ਲਾ ਮੰਮੀ, ਪਕੌੜੇ ਬਣਾ ਲੈ ਮੰਮੀ, ਆਹ ਬਣਾ ਲੈ ਮੰਮੀ। ਨਾਲ ਨਾਲ ਕਰੀ ਜਾਂਦੀ ਰਹਿੰਦੀ ਆ ਮੰਮੀ ਜੀ, ਕਰੀ ਕਰੀ ਜਾਂਦੀ ਆ ਜੋ ਕਰੀ ਆਖੀ ਜਾਂਦੀ ਆ।
ਸਹੀ ਗੱਲ ਆ ਫਿਰ।
ਆਪ ਨੂੰ ਕੱਲੀ ਨੂੰ ਆਹਰ ਜਾਂਦੀ ਹੁੰਦਾ ਨਾ ਮੈਂ ਕਦੇ ਨਹੀਂ ਕਰਦਾ ਕੁਛ।
ਹੁਣ ਸਾਡੇ ਘਰੇ ਮੱਠੀਆਂ, ਗੁਲਗੁਲੇ, ਪਕੌੜੇ, ਇਹ ਚੀਜ਼ਾਂ ਸਾਰਾ ਕੁਝ ਮੈਂ ਹੀ ਕਰਦੀ ਆ।
ਬਣ ਗਈ ਨਾ ਵਧੀਆ ਮੁੱਕੀ, ਦੇਖੀ ਨਾ ਉਹਦਾ ਵੀ ਰੱਖਣਾ।
ਹਾਂ, ਦੇਖ ਬਣ ਗਈ ਨਾ ਗੱਲਬਾਤ, ਤੈਨੂੰ ਕਿਹਾ ਸੀ ਨਾ ਐਕਸਪੀਰੀਅੰਸ ਵਾਲੇ ਬੰਦੇ ਆ।
ਚੱਲ ਸ਼ੁਕਰ ਆ ਬਣ ਤਾਂ ਗਈ, ਮੈਂ ਤਾਂ ਟੈਨਸ਼ਨ ਟੈਨਸ਼ਨ ਜੀ ਹੋ ਗਈ ਸੀ ਮੈਨੂੰ ਤਾਂ।
ਨਹੀਂ ਬਈ, ਇਹ ਤਾਂ ਬਾਹਲੀਆਂ ਗਿੱਲੀਆਂ ਵੀ ਨਹੀਂ ਚੱਲਦੀਆਂ ਸਿਮਰ।
ਪੋਲੀਆਂ ਬਣ ਗਈਆਂ।
ਚੱਲਦੀਆਂ ਨਹੀਂ ਬੇ ਜਗਮੋਹਨ, ਗੱਲ ਸੁਣਿਓ।
ਨਾ ਲੈ।
ਆਹ ਲੈ ਬਾਬੂ, ਚੱਲਦੀਆਂ ਨੀ। ਤੁਸੀਂ ਕਿਹੋ ਜਿਹੀਆਂ ਲਿਆਤੀਆਂ? ਤੂੰ ਛਟੀਆਂ ਲਿਆ ਤੇ ਚਾਰ ਐਂ ਕਾਹਤੋਂ ਕਰਦੇ ਹੋ?
ਜਿਹੜਾ ਵੀ ਦੇਖ ਲਾ ਨਾ ਸਾਰਾ ਨੱਕ ਸਾਰਾ ਨਹੀਂ। ਹਾਂ, ਮੈਂ ਕੱਢ ਲੂੰ ਤੇ ਖੜ ਤੂੰ ਆ ਪੀ ਜਾ।
ਕੋਈ ਨੀ।
ਥੋੜੇ ਜਿਹੇ ਕੱਢ ਲਿਆ ਕਰੂੰਗੀ।
ਸਿੱਖ ਲਾਂਗੇ ਘਰੇ ਬਣਾ ਲਈ ਮੈਂ ਤਾਂ।
ਹੂੰ।
ਸੌਂ ਲੱਗੇ ਤਿਉਹਾਰ ਦੇ ਦਿਨ ਤਾਂ ਕਰਨਾ।
ਚੱਲ ਮੇਰੇ ਕੋਲ ਆਇਆ ਕਰੀਂ, ਉੱਥੇ ਤੈਨੂੰ ਬਥੇਰੀਆਂ ਰੈਸਪੀਆਂ ਨਾਲੇ ਤੈਨੂੰ ਸਿਖਾਉਂਗੀ, ਨਾਲੇ ਤੈਨੂੰ ਖਵਾਇਆ ਕਰੂੰਗੀ। ਤੂੰ ਪਲੱਸ 2 ਤੋਂ ਬਾਅਦ ਆਹ ਕਰ ਲਾ ਤੇ ਤੂੰ ਮੇਰੇ ਕੋਲ ਲਾ ਕੇ ਜਾਇਆ ਕਰ, ਤੈਨੂੰ ਚੀਜ਼ਾਂ ਸਿਖਾਉਂਗੀ ਡਿਫਰੈਂਟ ਡਿਫਰੈਂਟ।
ਕੁੱਕ ਬਣ ਜੂਗੀ ਵਿੱਚ।
ਹਾਂ,
ਕੁਕਿੰਗ ਸ਼ੈਫ ਏ।
ਮੇਰੇ ਬੱਚੇ ਮੈਨੂੰ ਬਥੇਰਾ ਪੰਪ ਦਿੰਦੇ ਆ, ਸਾਡੀ ਮੰਮਾ ਤਾਂ ਐਂ ਬਣਾ ਲੈਂਦੀ ਹੈ, ਸਾਡੀ ਮੰਮਾ ਤਾਂ ਐਂ ਬਣਾ ਲੈਂਦੀ ਹੈ। ਮੈਂ ਤਾਂ YouTube ਤੋਂ ਦੇਖ ਕੇ ਜੇ ਕੋਈ ਚੀਜ਼ ਐ ਨਾਮ ਪਤਾ ਲੱਗੇ, ਹਰ ਇੱਕ ਚੀਜ਼ ਬਣਾ ਦਿੰਦੀ ਮੈਂ ਤਾਂ
ਮੰਮੀ, ਸਾਰੇ ਬੜੋ।
ਮੈਨੂੰ ਆਹਰ ਜਿਹਾ ਘੱਟ ਆਉਂਦਾ।
ਖਾਣ ਖੂਣ ਵਾਲੀ ਤਾਂ। ਹਾਂ,
ਕਿਹੜੀ ਜਲੇਬੀ? ਜੂਸ।
ਜੂਸ ਵੀ ਬਣਾ ਲਾਂਗੇ ਪੁੱਤ।
ਆ ਕੀ?
ਫੇਰ ਮਾਰਿਓ ਕਦੇ ਗੇੜਾ, ਫੇਰ ਬਣਾਵਾਂਗੇ ਆਪਾਂ ਦੁਬਾਰਾ।
ਦਿਨ ਜੇ ਖੁੱਲ ਜਾਣਗੇ ਜਦੋਂ ਧੁੱਪਾਂ ਪੈਣ ਲੱਗ ਗਈਆਂ ਨਾ, ਦਿਨ ਜੇ ਖੁੱਲ ਜਾਣਗੇ ਉਦੋਂ ਕਰਾਂਗੇ।
ਨਾ ਨਾ ਨਾ, ਤੈਨੂੰ ਮੰਮੀ ਨੂੰ ਉਹ ਲਾਇਆ ਥੱਲੇ, ਉਹ ਮੰਮੀ ਥੱਲੇ ਚੌਕਾ ਚੱਕ ਕੇ ਛੱਡੀ ਜੁੱਟੀ ਲਾ ਕੇ ਦੇ। ਲੱਗੀ ਪਈ ਆ। ਆ ਹਰਕੀਰਤ ਨੇ ਜ਼ਿਆਦਾ ਲੰਮੀ ਕਰਤੀ।
ਹਾਂ, ਹਰਕੀਰਤ ਨੇ ਕਰਤੀ ਆ ਵੀ ਮੈਂ ਕਰੀ ਜਾਨੀ ਆ ਸੈੱਟ ਆ ਵੀ ਕਰਤਾ ਸੀ ਮੁੜ ਕੇ ਮੇਰੇ ਬੰਨੀ ਸੈੱਟ ਤਾਂ।
ਹਰਕੀਰਤ, ਪਕੌੜਾ ਤਾਂ ਨਹੀਂ ਬਣਾਉਣਾ ਪੁੱਤ ਆਪਾਂ ਇਹ?
ਹਰਕੀਰਤ ਨਾ ਐਡੀ ਐਡੀ ਰੋਟੀ ਵੇਲੀ ਕਰਕੇ ਇੱਕ ਐ ਹੱਥ ਰੱਖ ਕੇ ਉੱਤੇ ਕਰਦਾ ਸੀ। ਮੈਂ ਕਿਹਾ ਪੁੱਤ ਐ ਤਾਂ ਤੂੰ ਪਿਚਕਿਆ ਦੇਗਾ, ਫਿਰ ਇਹਨੂੰ ਫੁੱਲਣਾ ਨਹੀਂ। ਮੈਂ ਕਿਹਾ ਉੱਤੇ ਦਾਬ ਨਾ ਦੇ।
ਆ ਮੈਂ ਦੇਖ ਕੇ ਆਉਣੀ ਆ ਵੀ ਬਹੁਤ ਟੇਸਟੀ ਬਣੀਆਂ ਨੇ ਭਾਈ।
ਹਾਂ, ਬਹੁਤ ਟੇਸਟੀ ਹੈ, ਸਾਰੇ ਕਾਸੇ ਦਾ ਕੱਲਾ ਕੱਲਾ ਟੇਸਟ ਆ ਰਿਹਾ।
ਵਿੱਚ ਸਰੋਂ ਦੇ ਤੇਲ ਦਾ ਵੀ।
ਸਰੋਂ ਦੇ ਤੇਲ ਦਾ ਤਾਂ ਆਊਗਾ, ਜਿਹਦੇ ਵਿੱਚ ਕੁੱਕ ਕੀਤਾ, ਉਹ ਤਾਂ ਮੇਨ ਇਨਗਰੀਡੀਐਂਟ ਆ।
ਹਾਂ, ਸ਼ਾਬਾਸ਼ ਖਰਗੋਸ਼, ਬਹੁਤ ਮੋਟੀ ਬਣਾ ਲਈ।
ਸ਼ਾਬਾਸ਼ ਖਰਗੋਸ਼।
ਮੈਂ ਤੇ ਕੁਛ ਹੋਰ ਦੂੰਗਾ।
ਇਹ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਤੇ ਕੱਲੀ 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 ਚੀਜ਼ ਦਾ ਫਲੇਵਰ ਐ ਸਮੈਲ 'ਚ ਵੀ ਆ ਰਿਹਾ ਤੇ ਖਾਣ 'ਚ ਤਾਂ ਆਊਗਾ ਹੀ ਆਊਗਾ।
ਆਪਾਂ ਗੁੜ ਵਾਲੀਆਂ ਬਹੁਤ ਵਾਰੀ ਬਣਾਉਣੇ ਹੁੰਦੇ ਆ, ਪਰ ਇਹ ਬਹੁਤ ਟੇਸਟੀ ਬਣੀਆਂ ਨੇ ਹਨਾ।
ਬਹੁਤ ਟੇਸਟੀ ਆ। ਇੱਕ ਤਾਂ ਇਹਦੇ ਵਿੱਚ ਗੁੜ ਪਲੱਸ ਖੰਡ ਹੈ ਤੇ ਦੂਜਾ ਇਹਦੇ ਵਿੱਚ ਜਿਹੜਾ ਕੋਕੋਨਟ ਦਾ ਬੁਰਾਦਾ ਪਾਇਆ ਉਹਦਾ ਟੇਸਟ ਆ ਰਿਹਾ, ਇਹਦੇ 'ਚ ਇਲਾਇਚੀ ਪਾਊਡਰ ਪਾਇਆ ਉਹਦਾ ਟੇਸਟ ਆ ਰਿਹਾ ਬਹੁਤ।
ਇਲਾਇਚੀ ਫਲੇਵਰ
ਇੱਕ ਜਿਹੜਾ ਇਹਦੇ ਵਿੱਚ ਤੇਲ ਝੱਸਿਆ ਹਨਾ, ਉਹਦੇ ਨਾਲ ਜਿਹੜਾ ਉਹ ਮਤਲਬ ਉਹ ਫੁੱਲ ਜਾਂਦਾ ਹੈ ਆਟਾ, ਜਦੋਂ ਆਪਾਂ ਉਹਨੂੰ ਜਿੰਨੇ ਵਾਰ ਉਹਨੂੰ ਲੱਦ ਫਲੱਦ ਕਰਦੇ ਆ ਤਾਂ ਉਹ ਜਿਹੜੀ ਉਹਦੇ ਵਿੱਚ ਉਹ ਭਰ ਜਾਂਦੀ ਹੈ ਨਾ ਹਵਾ, ਉਹਦੇ ਕਰਕੇ ਬਹੁਤ ਪਿਆਰੀਆਂ ਬਣੀਆਂ ਨੇ।
ਤੁਸੀਂ ਟਰਾਈ ਜ਼ਰੂਰ ਕਰਿਓ ਬਣਾ ਕੇ, ਬਹੁਤ ਟੇਸਟੀ ਬਣ।
ਹੂੰ।